ਹਾਂਜੀ, ਕੀ ਤੁਸੀਂ ਜਾਣਦੇ ਹੋ ਕਿ ਛੁਆਰੇ ਖਾਣ ਨਾਲ ਸਾਡੇ ਸਰੀਰ ਨੂੰ ਕੀ ਲਾਭ ਮਿਲਦੇ ਹਨ? ਸਰਦੀਆਂ ਵਿੱਚ ਜਗ੍ਹਾ ਜਗ੍ਹਾ ਖਜੂਰ ਵਿਕਦੀ ਹੈ, ਜਿਸ ਨੂੰ ਬੱਚੇ, ਬੁੱਢੇ ਅਤੇ ਜਵਾਨ ਬੜੇ ਚਾਅ ਨਾਲ ਖਾਂਦੇ ਹਨ। ਖਜੂਰ ਦਰੱਖਤ ਤੋਂ ਜਿਹੜੇ ਫਲ ਪੱਕਣ ਤੋਂ ਪਹਿਲਾਂ ਤੋੜ ਕੇ ਸੁਕਾਏ ਜਾਂਦੇ ਹਨ, ਉਹਨਾਂ ਨੂੰ ਛੁਆਰਾ ਕਹਿੰਦੇ ਹਨ ਅਤੇ ਜਿਹੜੇ ਦਰੱਖਤ 'ਤੇ ਪੱਕ ਜਾਂਦੇ ਹਨ, ਉਹਨਾਂ ਨੂੰ ਖਜੂਰ ਕਹਿੰਦੇ ਹਨ। ਛੁਆਰਾ ਖੁਸ਼ਕ ਫਲਾਂ ਵਿੱਚ ਗਿਣਿਆ ਜਾਂਦਾ ਹੈ। ਇਸ ਦੇ ਪ੍ਰਯੋਗ ਨਾਲ ਸਰੀਰ ਰਿਸ਼ਟ-ਪੁਸ਼ਟ ਬਣਿਆ ਰਹਿੰਦਾ ਹੈ। ਸਰੀਰ ਨੂੰ ਤਾਕਤ ਦੇਣ ਵਾਲੀਆਂ ਚੀਜ਼ਾਂ ਵਿੱਚੋਂ ਮੇਵਿਆਂ ਦੇ ਨਾਲ ਛੁਆਰੇ ਦਾ ਪ੍ਰਯੋਗ ਖਾਸ ਤੌਰ 'ਤੇ ਕੀਤਾ ਜਾਂਦਾ ਹੈ। ਬੱਚਿਆਂ ਨੂੰ ਛੁਆਰਾ ਦੁੱਧ ਵਿੱਚ ਪਾ ਕੇ ਖਵਾਉਣ ਨਾਲ ਬਹੁਤ ਲਾਭ ਮਿਲਦਾ ਹੈ। ਖਜੂਰ ਅਤੇ ਛੁਆਰਾ ਦਿਲ ਨੂੰ ਤਾਕਤ ਦਿੰਦੇ ਹਨ, ਭਾਰੀ ਅਤੇ ਸ਼ੀਤਲ ਹੁੰਦੇ ਹਨ। ਇਹ ਸਰੀਰ ਨੂੰ ਰਿਸ਼ਟ-ਪੁਸ਼ਟ ਕਰਦਾ ਹੈ, ਬਾਤ ਦਾ ਨਾਸ਼ ਕਰਦਾ ਹੈ, ਖੂਨ ਪਿੱਤ ਅਤੇ ਉਲਟੀ ਨੂੰ ਸ਼ਾਂਤ ਕਰਦਾ ਹੈ, ਪਿਆਸ ਬੁਝਾਉਂਦਾ ਹੈ, ਖੰਘ ਅਤੇ ਦਮੇ ਵਿੱਚ ਲਾਭ ਪਹੁੰਚਾਉਂਦਾ ਹੈ। ਖਜੂਰ ਖਾਣ ਵਿੱਚ ਤ੍ਰਿਦੋਸ਼ ਦੂਰ ਹੁੰਦਾ ਹੈ। ਛੁਆਰਿਆਂ ਦੇ ਗਿੱਟਕ ਅਤੇ ਗੁੱਦਾ ਦੋਨੋਂ ਹੀ ਕੰਮ ਆਉਂਦੇ ਹਨ। ਇਸ ਦੀਆਂ ਗਿੱਟਕਾਂ ਤੋਂ ਤੇਲ ਕੱਢਿਆ ਜਾਂਦਾ ਹੈ। ਇਸ ਤੇਲ ਦਾ ਦਵਾਈਆਂ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਛੁਆਰੇ ਖਜੂਰ ਅਤੇ ਛੁਆਰੇ ਦੇ ਬਹੁਤ ਸਾਰੇ ਲਾਭ ਹਨ, ਆਓ ਜਾਣਦੇ ਹਾਂ। ਨੰਬਰ ਇੱਕ, ਛੁਆਰੇ ਦੀ ਗਿੱਟਕ ਛਾ ਸਾੜ ਕੇ ਸੁਆਹ ਬਣਾ ਕੇ ਉਸ ਵਿੱਚ ਕਪੂਰ ਅਤੇ ਘਿਓ ਮਿਲਾ ਕੇ ਖੁਰਕ ਵਾਲੀ ਜਗ੍ਹਾ 'ਤੇ ਲਗਾਉਣ ਨਾਲ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ ਦੋ, ਛੁਆਰੇ ਨੂੰ ਪਾਣੀ ਵਿੱਚ ਭਿਉਂ ਦਿਓ, ਗਲ ਜਾਣ 'ਤੇ ਇਹਨਾਂ ਨੂੰ ਹੱਥ ਨਾਲ ਮਸਲ ਦਿਓ। ਇਸ ਪਾਣੀ ਦਾ ਕੁਝ ਦਿਨਾਂ ਤੱਕ ਪ੍ਰਯੋਗ ਕਰੋ, ਸਰੀਰ ਵਿੱਚੋਂ ਜਲਣ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ ਤਿੰਨ, ਭੁੱਖ ਵਧਾਉਣ ਲਈ ਛੁਆਰਿਆਂ ਦਾ ਗੁੱਦਾ ਕੱਢ ਕੇ ਉਸ ਨੂੰ ਦੁੱਧ ਵਿੱਚ ਪਕਾਓ। ਜਦੋਂ ਇਸ ਦਾ ਅਸਰ ਦੁੱਧ ਵਿੱਚ ਆ ਜਾਵੇ ਤਾਂ ਦੁੱਧ ਨੂੰ ਠੰਡਾ ਕਰਕੇ ਗੁੱਦੇ ਨੂੰ ਕੱਢ ਕੇ ਸੁੱਟ ਦਿਓ। ਹੁਣ ਦੁੱਧ ਪੀ ਲਵੋ। ਇਹ ਦੁੱਧ ਬੜਾ ਪੌਸ਼ਟਿਕ ਹੁੰਦਾ ਹੈ। ਇਸ ਨਾਲ ਭੁੱਖ ਵੱਧਦੀ ਹੈ ਅਤੇ ਖਾਣਾ ਵੀ ਪਚ ਜਾਂਦਾ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਆਪਣੀ ਰਾਏ ਜ਼ਰੂਰ ਦਿਓ। ਹੁਣ ਅਸੀਂ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।